ਗੁਰਦਾਸਪੁਰ ਵੱਲੋਂ ਪਿੰਡ ਫੱਜੂਪੁਰ ਜਿਹੜਾ ਉਹ ਪਹੁੰਚੇ ਹਾਂ, ਜਿੱਥੇ ਕਿ ਇੱਕ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਜਿਹੜਾ ਉਹ ਰਹਿੰਦਾ। Mai Bhago Sewa Society ਵੱਲੋਂ ਇਸ ਮਾਤਾ ਜੀ ਨੂੰ ਜਿਹੜੀ ਆ ਵੀਲ ਚੇਅਰ ਦੀ ਸੇਵਾ ਜਿਹੜੀ ਉਹ ਦਿੱਤੀ ਗਈ ਆ। ਮਾਤਾ ਜੀ ਜਿਹੜੇ ਉਹ ਚੱਲ ਫਿਰ ਨਹੀਂ ਸਕਦੇ ਆ। ਮਾਤਾ ਜੀ ਦਾ ਇੱਕ ਬੇਟਾ ਜੋ ਦਿਹਾੜੀ ਕਰਕੇ ਆਪਣੇ ਘਰ ਦਾ ਜਿਹੜਾ ਸਰਕਲ ਚਲਾ ਰਿਹਾ। ਪਰਿਵਾਰ ਕੋਲ ਜਿਹੜਾ ਇੱਕੋ ਹੀ ਕਮਰਾ ਵਾ। ਅਸੀਂ Mai Bhago Sewa Society ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਾਤਾ ਜੀ ਨੂੰ ਵੀਲ ਚੇਅਰ ਦੀ ਸੇਵਾ ਦਿੱਤੀ ਹੈ। ਬਾਕੀ ਅਸੀਂ ਵੀਰ ਜੀ ਨੂੰ ਪੁੱਛਦੇ ਹਾਂ ਕਿ ਉਹ ਸੁਸਾਇਟੀ ਬਾਰੇ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਇਹ ਮੈਂ ਇਹ Mai Bhago Sewa Society ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੀ ਮੰਮੀ ਨੂੰ ਇਹ ਵੀਲ ਚੇਅਰ ਦਿੱਤੀ ਆ ਅਤੇ ਆਪਾਂ ਮਤਲਬ ਕਿ ਆਉਣ ਜਾਣ ਲਈ ਮਤਲਬ ਜਿੱਥੇ ਵੀ ਮਰਜ਼ੀ ਲੈ ਕੇ ਜਾ ਸਕਦਾ ਆਪਣੀ।
ਠੀਕ ਹੈ ਜੀ, ਵੀਰ ਜੀ ਨੇ Mai Bhago Sewa Society ਦਾ ਧੰਨਵਾਦ ਕੀਤਾ। ਅਸੀਂ ਵੀ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੋ ਗਰੀਬ ਪਰਿਵਾਰਾਂ ਦੀਆਂ ਸੇਵਾਵਾਂ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ।